ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ novel-ਰਾਤ ਬਾਕੀ ਹੈ, ਫੈਸਲੇ ਦਾ ਦੂਸਰਾ ਭਾਗ। ਰਾਜ ਦਾ ਪਿਤਾ ਅੱਜ ਰਾਤੀਂ ਕੁਦਰਤੀ ਘਰ ਨਹੀਂ ਸੀ। ਉਹ ਸ਼ਹਿਰੋਂ ਪਿਲਸਣ ਲੈਣ ਗਿਆ, ਸ਼ਾਮੀਂ ਵਾਪਸ ਨਹੀਂ ਆਇਆ ਸੀ। ਰਾਜ ਇਸ ਨੂੰ ਸ਼ੁਭ ਸ਼ਗਨ ਸਮਝਦੀ ਸੀ। ਉਸ ਮਲਕੜੇ ਉੱਠ ਕੇ ਰਬੜ ਦੇ ਫਲੀਟ ਪਾਏ ਅਤੇ ਝੋਲਾ ਚੁੱਕ ਕੇ ਤਿਆਰ ਹੋ ਗਈ। ਉਸ ਦੀ ਬੇਚੈਨੀ ਨੇ ਉਸ ਨੂੰ ਪਿੰਜ ਕੇ ਰੱਖ ਦਿੱਤਾ। ਦਿਲ ਦੀ ਅਧੀਰ ਧੜਕਣ ਕੁਝ ਸਮਝਣ ਦਾ ਅਵਸਰ ਨਹੀਂ ਦਿੰਦੀ ਸੀ। ਉਹ 4 ਦਿਨਾਂ ਤੋਂ ਇਸ ਸੰਸੇ ਵਿੱਚ ਖਾਧੀ ਜਾ ਰਹੀ ਸੀ ਕਿ ਜੇ ਚਰਨ ਨਾ ਮੰਨਿਆ। ਉਸ ਖਿੜਕੀ ਵਿੱਚ ਦੀ ਮਾਂ ਨੂੰ ਹਸਰਤ ਭਰੀਆਂ ਨਜ਼ਰਾਂ ਨਾਲ ਤੱਕਿਆ। ਉਸ ਦਾ ਸਿਰ ਝੁਕ ਗਿਆ। ਉਹ ਪੈਰ ਫੜ ਕੇ ਬੀਜੀ ਤੋਂ ਮਾਫ਼ੀ ਮੰਗਣਾ ਚਾਹੁੰਦੀ ਸੀ। ਉਸ ਦੇ ਖੜ੍ਹੀ-ਖੜ੍ਹੀ ਦੇ ਹੰਝੂ ਆ ਗਏ। ਜਜ਼ਬਾਤ ਭਰੀ ਉਹ ਕੰਬੀ ਜਾ ਰਹੀ ਸੀ। "ਬੀਜੀ, ਮੈਨੂੰ," ਉਹ ਮਾਫ਼ ਕਰ ਦਿਓ ਵੀ ਨਾ ਆਖ ਸਕੀ ਤੇ ਛੇਤੀ ਨਾਲ ਭੌਂ ਗਈ। ਉਸ ਦਾ ਰੋਣ ਉਛਲ ਆਇਆ ਸੀ। ਮੈਂ ਚਰਨ ਨਾਲ ਇੱਕ ਹੋਣ ਜਾ ਰਹੀ ਹਾਂ ਜਾਂ ਮਰਨ ਜਾ ਰਹੀ ਹਾਂ। ਉਸ ਦੇ ਆਪਣੇ ਵੱਸ ਕੁਝ ਨਹੀਂ ਸੀ। ਇਹ ਵੀ ਚਰਨ ਦੇ ਹੱਥ ਸੀ। ਉਸ ਨੂੰ ਮਾਰ ਦੇਵੇ ਜਾਂ ਜਿਉਂਦੀ ਰੱਖ ਲਵੇ। ਆਸਮਾਨ ਸਾਫ਼ ਸੀ, ਤਾਰੇ ਭਰਪੂਰ ਖਿੜੇ ਹੋਏ ਸਨ। ਹਵਾ ਅਸਲੋਂ ਰੁਕੀ ਹੋਈ ਸੀ। ਪੂਰਬ ਦਾ ਦਮੇਲ ਸੁਹਾਗਣ ਦਾ ਮਹਿੰਦੀ ਭਰਿਆ ਹੱਥ ਜਾਪਦਾ ਸੀ। ਚੰਨ ਚੌਥ ਦੀ ਗੋਡੀ ਵਿੱਚੋਂ ਧੀਰੇ-ਧੀਰੇ ਉੱਠ ਰਿਹਾ ਸੀ। ਅੱਗੇ ਆਪਣੀ ਨਿਆਈ ਵਿੱਚ ਚਰਨ ਨੂੰ ਮਿਲਦਿਆਂ ਉਹ ਕਦੇ ਝਿਜਕੀ ਨਹੀਂ ਸੀ। ਉਸ ਹਨੇਰੇ ਸਵੇਰੇ ਇਹ ਥਾਂ ਕਈ ਵਾਰ ਦੇਖੀ ਸੀ। ਇੱਕ ਅਪਣੱਤ ਉਸ ਵਿੱਚ ਹੇਲ-ਮੇਲ ਸੀ। ਪਰ ਅੱਧਾ ਪੌਣਾ ਮੀਲ ਸਾਉਣੀਆਂ ਵਿੱਚ ਦੀ ਉਹ ਕਿਵੇਂ ਜਾਵੇਗੀ? ਉਹ ਜ਼ਰੂਰ ਜਾਵੇਗੀ। ਉਸ ਦੇ ਅੰਦਰ ਹੌਸਲਾ ਸੀ, ਪਰ ਇਸ ਹੌਸਲੇ ਵਿੱਚ ਡਰ ਦੀਆਂ ਪਰਛਾਈਆਂ ਵੀ ਸ਼ਾਮਲ ਸਨ। ਰਾਜ ਜਾਣ ਕੇ ਰਾਹ ਨਹੀਂ ਸੀ ਪਈ। ਉਹ ਆਪਣੀ ਨਿਆਈ ਤੋਂ ਖੇਤਾਂ ਵਿੱਚ ਦੀ ਸਿੱਧੀ ਨਹਿਰ ਨੂੰ ਹੋ ਤੁਰੀ। ਦੱਖਣ ਵੱਲ ਨੂੰ ਤੁਰਨਾ ਚੰਗਾ ਨਹੀਂ ਹੁੰਦਾ। ਉਸ ਦੀ ਭਾਵਨਾ ਕਿੰਨਿਆਂ ਨਿਗੂਣੀਆਂ ਸ਼ੱਕਾਂ ਨੂੰ ਦਿਲ ਵਿੱਚ ਥਾਂ ਦੇ ਰਹੀ ਸੀ। ਉਹ ਇੱਕਦਮ ਤ੍ਰਿਪਕ ਗਈ। ਉਸ ਦੇ ਪਿੱਛੇ ਕੋਈ ਆ ਰਿਹਾ ਸੀ। ਉਹ ਭੌਂ ਕੇ ਤੱਕਿਆ। ਕਿੱਕਰਾਂ ਦੇ ਪਿਛਵਾੜੇ ਚੰਨ ਪੂਰਾ ਨਿਕਲ ਆਇਆ ਸੀ। ਜ਼ਰੂਰ ਕੋਈ ਬਾਰੇ ਵਿੱਚ ਲੁਕ ਗਿਆ ਏ। ਉਸ ਹੋਰ ਤੇਜ਼ ਕਦਮਾਂ ਪੁੱਟਣੀਆਂ ਸ਼ੁਰੂ ਕਰ ਦਿੱਤੀਆਂ। ਕਾਲੇ ਸਾਹਾਂ ਨਾਲ ਉਸ ਦਾ ਆਪਣਾ ਆਪ ਬਾਹਰ ਨੂੰ ਆ ਰਿਹਾ ਸੀ। ਚਾਰ-ਪੰਜ ਖੇਤਾਂ ਦੀ ਵਿੱਥ ਤੋਂ ਉਸ ਫਿਰ ਭੌਂ ਕੇ ਦੇਖਿਆ। ਪਿੱਛੇ ਕੋਈ ਨਹੀਂ ਸੀ, ਪਰ ਆ ਜ਼ਰੂਰ ਰਿਹਾ ਸੀ। ਮੈਨੂੰ ਆਪਣਾ ਹੀ ਡਰ ਖਾਂਦਾ ਏ। ਮੈਂ ਕਾਹਨੂੰ ਨਹਿਰ ਦਾ ਇਕਰਾਰ ਕਰਨਾ ਸੀ। ਉਸ ਨੂੰ ਖੂਹ 'ਤੇ ਸੱਦ ਲੈਂਦੀ। ਖੂਹ 'ਤੇ ਉਸ ਕਦੋਂ ਆਉਣਾ ਸੀ? ਤੇ ਜੇ ਇੱਥੇ ਵੀ ਨਾ ਆਇਆ, ਉਹ ਡੁੱਬ ਮਰੇਗੀ। ਉਸ ਦੀਆਂ ਅੱਖਾਂ ਜੁੜ ਗਈਆਂ ਅਤੇ ਵੱਟ ਵਿੱਚ ਔਕੜ ਕੁ ਡਿੱਗਣੋਂ ਮਸਾਂ ਬਚੀ। ਕੁਝ ਖੇਤਾਂ ਦੀ ਵਿੱਥ ਤੋਂ ਗਿੱਦੜ ਹੌਂਕ ਆਇਆ, "ਨੀ ਵੇ ਜੀ।" ਰਾਜ ਦਾ ਕਾਲਜਾ ਹੀ ਨਿਕਲ ਗਿਆ। ਕਿੰਨੇ ਸਿਆਪੇ ਪਾਏ ਆ ਬੈਰੀ ਨੇ। ਉਸ ਨੂੰ ਗਿੱਠ-ਗਿੱਠ ਉੱਚੇ ਹੋਏ ਮੋਠ ਘੁਰਾਨਿਆਂ ਵਿੱਚੋਂ ਨਿਕਲਦੇ ਬਘਿਆੜ ਜਾਪ ਰਹੇ ਸਨ। ਉਸ ਕੰਬ ਰਹੀ ਨੇ ਆਪੇ ਆਪ ਨੂੰ ਹੌਸਲੇ ਦਾ ਯਤਨ ਦਿੱਤਾ। "ਮੈਂ ਡਰਦੀ ਨਹੀਂ। ਸੋਹਣੀ ਆਪਣੇ ਪ੍ਰੇਮੀ ਕੋਲ ਨਿੱਤ ਜਾਂਦੀ ਸੀ ਤੇ ਮੈਂ ਤਾਂ ਸਿਰਫ਼ ਅੱਜ ਦੀ ਰਾਤ ਹੀ ਜਾਣਾ।" ਉਸ ਨੂੰ ਇਉਂ ਪ੍ਰਤੀਤ ਹੋਇਆ ਜਿਵੇਂ ਉਸ ਦੇ ਕਦਮਾਂ ਵਿੱਚ ਮਜ਼ਬੂਤੀ ਆ ਗਈ ਹੋਵੇ। ਨਹਿਰ ਨੇੜੇ ਆ ਗਈ ਸੀ। ਉਸ ਸਾਰਾ ਪੰਥ ਇੱਕ ਤਰ੍ਹਾਂ ਕਾਹਲੀ ਵਿੱਚ ਨੱਠਦਿਆਂ ਵਾਂਗ ਹੀ ਮੁਕਾਇਆ ਸੀ। ਹੇ ਆਵਾਜ਼, ਕੋਈ ਹੈ? ਮੈਨੂੰ ਇੱਧਰ ਦੀ ਹੋ ਜਾਣਾ ਚਾਹੀਦਾ। ਉਹ ਪਾਸਾ ਵੱਟਿਆ ਹੀ ਸੀ ਕਿ ਆਵਾਜ਼ ਉੱਚੀ ਹੋ ਗਈ। ਰਾਜ ਇੱਕਦਮ ਹਰੀ ਹੋ ਗਈ। ਇਹ ਤਾਂ ਚਰਨ ਦੀ ਆਵਾਜ਼ ਆ। ਉਹ ਕੁਝ ਗਾ ਰਿਹਾ ਏ। ਉਸ ਦਾ ਆਪਾ ਇੱਕ ਵਾਰ ਹੀ ਬਾਹਰ ਨੂੰ ਉਛਲਿਆ ਤੇ ਭੱਜ ਕੇ ਚਰਨ ਦੇ ਗਲ ਜਾ ਚੁੰਬੜਨਾ ਚਾਹਿਆ। ਉਹ ਕਦਮ ਪੁੱਟ ਕੇ ਫਿਰ ਰੁਕ ਗਈ ਤੇ ਝੁਕੀ-ਝੁਕੀ ਪਾਸੇ ਤੁਰੀ ਗਈ। ਹੁਣ ਉਹ ਚਰਨ ਦੇ ਪਿੱਛੇ ਇੱਕ ਟਾਹਲੀ ਦੀ ਛਾਵੇਂ ਖਲੋਤੀ ਸੀ। ਉਹ ਇੱਕ ਟਾਕੀ ਦੀ ਵਿੱਥ 'ਤੇ ਗਾ ਰਿਹਾ ਸੀ। ਹਾਏ ਮੈਂ ਜ਼ਿੰਦਗੀ ਦੇ ਰਾਜ ਦਾ ਸਰਦਾਰ ਹੋ ਜਾਵਾਂ, ਕੀ ਬੰਧਨ ਤੋੜ ਕੇ ਜੱਗ ਦੇ ਪਿਆਰਿਓ ਪਿਆਰ ਹੋ ਜਾਵੇ। ਉਹ ਪਿਆਰ ਗੀਤ ਦੀ ਲੈਅ ਵਿੱਚ ਖਿੱਚੀ ਪੈਰ-ਪੈਰ ਅੱਗੇ ਵਧਦੀ ਗਈ। ਉਸ ਦੇ ਸਾਹਮਣੇ ਦੋ ਚੰਨ ਸਨ। ਇੱਕ ਅਸਮਾਨ 'ਤੇ ਉੱਚਾ ਉੱਠ ਰਿਹਾ ਸੀ ਤੇ ਦੂਜਾ ਧਰਤੀ ਦਾ ਚੰਨ ਨਹਿਰ ਦੀ ਪਟੜੀ ਤੋਂ ਲੱਤ ਪਸਾਰੀ ਗਾ ਰਿਹਾ ਸੀ। ਰਾਜ ਦੀਆਂ ਨਜ਼ਰਾਂ ਪੂਰਬ ਵਿੱਚੋਂ ਕੁਝ ਬੋਚ ਲੈਣਾ ਚਾਹੁੰਦੀਆਂ ਸਨ। ਉਸ ਦੀ ਖੁਸ਼ੀ ਅਪਾਰ ਹੋ ਚੁੱਕੀ ਸੀ। ਉਹ ਚਾਹੁੰਦੀ ਸੀ ਨਹਿਰ ਬੰਨੇ ਖੋਲ੍ਹ ਕੇ ਉਸ ਨੂੰ ਆਪਣੇ ਵਿੱਚ ਸਮਾ ਲਵੇ। ਚਰਨ ਉਸ ਨੂੰ ਉਡੀਕ ਸਕਦਾ ਏ, ਉਸ ਦੀ ਪਿਆਰ ਯਾਦ ਵਿੱਚ ਵਿਹਵਲ ਤੜਫ ਸਕਦਾ ਹੈ। ਜ਼ਿੰਦਗੀ ਨੂੰ ਹੋਰ ਕੀ ਚਾਹੀਦਾ ਹੈ? ਚਰਨ ਦੀ ਆਵਾਜ਼ ਵਿੱਚ ਲੋਹੜੇ ਦਾ ਸੁੱਤਾ ਦਰਦ ਜਾਗ ਪਿਆ। ਆਵਾਜ਼ ਉੱਚੀ ਚੜ੍ਹ ਰਹੀ ਸੀ। ਰਾਜ ਆਪਣਾ ਆਪ ਰੋਕ ਨਾ ਸਕੀ। ਉਸ ਵਜਦ ਵਿੱਚ ਆਈ ਚਰਨ ਦੇ ਗਲ ਪਿੱਛੋਂ ਬਾਹਾਂ ਪਾ ਦਿੱਤੀਆਂ। ਗੀਤ ਅਚਾਨਕ ਬੰਦ ਹੋ ਗਿਆ। ਚਰਨ ਨਾ ਤ੍ਰਿਭਕਿਆ, ਨਾ ਡਰਿਆ। ਉਹ ਅਜਿਹੀ ਅਵਸਥਾ ਵਿੱਚ ਸੀ ਕਿ ਕੋਈ ਵਾਰ ਕਰਨ ਵੀ ਆ ਜਾਂਦਾ ਤਾਂ ਉਹ ਮੁਸਕਰਾ ਪੈਂਦਾ। ਉਸ ਜਾਣ ਲਿਆ ਸੀ ਕਿ ਰਾਜ ਤੋਂ ਬਿਨਾਂ ਇਸ ਵੇਲੇ ਉਸ ਦੇ ਗਲ ਕੌਣ ਕੁੜੀ ਬਾਹਾਂ ਪਾ ਸਕਦੀ ਹੈ। ਉਸ ਹੱਥਾਂ ਨੂੰ ਘੁੱਟਿਆ ਤੇ ਹਿੱਕ ਨਾਲ ਚਿੰਮੇੜ ਲਿਆ। "ਕਿਉਂ?" ਰਾਜ ਨੇ ਭਰੇ ਮਨ ਨਾਲ ਗੀਤ ਦੀ ਆਖ਼ਰੀ ਭਾਵਨਾ ਦਾ ਗਿਲਾ ਕਰਦਿਆਂ ਪੁੱਛਿਆ। "ਰਾਜ।" ਚਰਨ ਭੌਂ ਕੇ ਮੁਸਕਰਾ ਪਿਆ। ਉਸਦਾ ਆਪਣਾ ਆਪ ਇੱਕ ਹਉਕੇ ਵਿੱਚ ਖਿੱਚਿਆ ਗਿਆ। ਰਾਜ ਨੂੰ ਲੋੜੀ ਦਾ ਉੱਤਰ ਮਿਲ ਗਿਆ। ਉਸ ਚਰਨ ਨੂੰ ਉਸੇ ਤਰ੍ਹਾਂ ਜ਼ੋਰ ਦੀ ਘੁੱਟਿਆ। ਪਿਆਰ ਦੀ ਲੋੜ ਵਿੱਚ ਉਹ ਮਦਹੋਸ਼ ਹੋ ਚੁੱਕੀ ਸੀ। ਰਾਜ ਨੂੰ ਸਭ ਕੁਝ ਭੁੱਲ ਗਿਆ। ਉਸ ਨੇ ਚਰਨ ਨੂੰ ਖਿੱਚਦਿਆਂ ਕਿਹਾ, "ਇਸ ਤਰ੍ਹਾਂ ਹੀ ਲੈ ਕੇ ਨਹਿਰ 'ਚ ਰੁੜ੍ਹ ਜਾਵਾਂ। ਇਸ ਤੋਂ ਚੰਗਾ ਹੋਰ ਕੀ ਹੋ ਸਕਦਾ?" ਚਰਨ ਦਾ ਸਿਰ ਉਸ ਦੀ ਝੋਲੀ ਵਿੱਚ ਸੀ। ਨਹਿਰ ਰਵਾ-ਰਵੀ ਆਪਣੀ ਚਾਲ ਵਗੀ ਜਾ ਰਹੀ ਸੀ। ਉਸ ਦੀ ਰਵਾਨੀ ਵਿੱਚ ਦਿਲ ਦੀਆਂ ਧੜਕਣਾਂ ਵਰਗਾ ਮਿੱਠਾ ਖਾਮੋਸ਼ ਸ਼ੋਰ ਸੀ। ਚੁਗਲਾਂ ਦਾ ਜੋੜਾ ਬੋਲਦਾ-ਬੋਲਦਾ ਉੱਡ ਕੇ ਅਗਲੀਆਂ ਟਾਹਲੀਆਂ 'ਤੇ ਜਾ ਬੈਠਾ। "ਓ।" ਰਾਜ ਨੇ ਨਾਜ਼ ਕਰਦਿਆਂ ਆਪਣਾ ਆਪ ਝਟਕਿਆ ਤੇ ਚਰਨ ਦੇ ਮੂੰਹ ਨੂੰ ਪੋਲਿਆਂ ਜਿਹਾ ਫੇਰ ਦਿੱਤਾ। ਚਰਨ ਨੇ ਉਸ ਦੀ ਉਂਗਲ ਮੂੰਹ ਵਿੱਚ ਫੜ ਕੇ ਦੰਦਾਂ ਹੇਠ ਲੈ ਲਈ। ਮਿੱਠੀ ਪੀੜ ਨੇ ਰਾਜ ਦਾ ਰੋਹ-ਰੋਹ ਝਰਨਾ ਸੁੱਟਿਆ। ਉਸ ਮਦਮੱਤੀਆਂ ਅੱਖਾਂ ਵਿੱਚੋਂ ਪੁਕਾਰਿਆ, "ਖਾ ਜਾ, ਰੋਂਦੀ ਤਾਂ ਨਹੀਂ? ਮੇਰੇ ਰੋਣ ਵੀ ਤਾਂ ਤੇਰੀ ਖੁਸ਼ੀ ਦਾ ਗੀਤ ਹੋਵੇਗਾ।" "ਅੱਛਾ।" ਚਰਨ ਦੇ ਚਿਹਰੇ 'ਤੇ ਸ਼ਰਾਰਤ ਜਾਗ ਪਈ। "ਹਾਏ ਬੇਦਰਦਾ।" ਰਾਜ ਨੇ ਇੱਕ ਕਸੀਸ ਭਰ ਲਈ। "ਮਰਦ ਬੜੇ ਕਠੋਰ ਹੁੰਦੇ ਆ।" "ਤੇ ਤੀਵੀਂ?" ਚਰਨ ਨੇ ਫਿਰ ਮੂੰਹ ਬਣਾ ਲਿਆ। "ਜੋ ਮਰਦ ਬਣਾ ਲਵੇ, ਨਿਰੀ ਮੋਮ। ਇਹ ਜਿਹੀ ਨਹੀਂ, ਨੰਗੀ ਤਲਵਾਰ ਹੁੰਦੀ ਐ।" ਦੋਵੇਂ ਮੂੰਹ ਜ਼ੋਰ ਹਾਸੇ ਵਿੱਚ ਲੁਟਕ ਗਏ। ਉਹਨਾਂ ਨੂੰ ਉਸੇ ਸਮੇਂ ਉਜਾੜ ਵਿੱਚ ਕਿਸੇ ਦੇ ਆ ਜਾਣ ਦਾ ਉੱਕਾ ਡਰ ਨਹੀਂ ਸੀ। ਕੁਦਰਤ ਵੀ ਉਹਨਾਂ ਦੀ ਖੁਸ਼ੀ ਵਿੱਚ ਸ਼ਾਮਲ ਹੋ ਗਈ। ਅਚਾਨਕ ਹਵਾ ਦਾ ਬੁੱਲਾ ਦੱਖਣ ਵੱਲੋਂ ਆ ਗਿਆ। ਨਹਿਰ ਤੋਂ ਦੀ ਤਰਦੀ ਤੇ ਪ੍ਰੇਮੀਆਂ ਦੇ ਪਿਆਰ ਵਿੱਚੋਂ ਦੀ ਖਿੱਚਦੀ ਹਵਾ ਸੰਦਲੀ ਹੋ ਗਈ। ਉਹ ਦੋਵੇਂ ਉੱਠ ਕੇ ਬਹਿ ਗਏ। ਚੰਨ ਹੋਰ ਉੱਚਾ ਹੋ ਗਿਆ। ਪਿਆਰ ਦੀ ਅਥਾਹ ਮਸਤੀ ਵਿੱਚ ਬੇਖ਼ਬਰ ਸਮਾਂ ਬੀਤ ਰਿਹਾ ਸੀ। "ਮੇਰਾ ਤਾਂ ਖ਼ਿਆਲ ਨਹੀਂ ਸੀ, ਤੂੰ ਇੰਨੀ ਸਿਆਣੀ ਹੋਵੇਂਗੀ।" ਚਰਨ ਨੇ ਜ਼ਬਤ ਕਰਕੇ ਰਾਜ ਨੂੰ ਚਮਕਾਇਆ। "ਤੁਸੀਂ ਕਮਲੀ ਕਰਕੇ ਪਿਆਰ ਪਾਇਆ ਸੀ।" "ਹਾਂ।" ਚਰਨ ਨੇ ਸਿਰ ਹਿਲਾਉਂਦਿਆਂ ਉੱਤਰ ਦਿੱਤਾ, ਪਰ ਉਸ ਦੇ ਬੁੱਲ੍ਹ ਹੱਸ ਰਹੇ ਸਨ। ਰਾਜ ਨੇ ਸਾਰੇ ਜ਼ੋਰ ਨਾਲ ਖੱਬੇ ਹੱਥ ਦੀ ਚਰਨ ਦੇ ਮੁੱਕੀ ਮਾਰੀ, ਇੱਕ ਹੋਰ, ਫਿਰ ਦੋਹਾਂ ਹੱਥਾਂ ਨਾਲ ਧੱਕਾ ਦੇ ਦਿੱਤਾ। "ਜੀ ਕਰਦਾ ਏ, ਤੈਨੂੰ ਇੰਨਾ ਮਾਰਾਂ ਕਿ ਮੱਛੀਓਂ ਮਾਸ ਕਰ ਸੁੱਟਾਂ, ਜਿਹੜਾ ਤੂੰ ਮੈਨੂੰ ਦੁੱਖ ਦਿੱਤਾ ਏ।" "ਮੈਂ ਆਪਣੀ ਚੰਨੀ ਨੂੰ ਸਿਰਫ਼ ਪਿਆਰ ਕੀਤਾ ਏ।" ਚਰਨ ਨੇ ਸੱਜੇ ਹੱਥ ਦੀਆਂ ਉਂਗਲਾਂ ਨੂੰ ਇਕੱਠਿਆਂ ਕਰਕੇ ਇਸ ਤਰ੍ਹਾਂ ਖਿਲਾਰਿਆ ਕਿ ਉਹ ਕਲੀ ਤੋਂ ਫੁੱਲ ਬਣ ਗਈਆਂ। ਪਰ ਦੂਜੇ ਪਲ ਹੱਥ ਦਾ ਫੁੱਲ ਸੁੰਗੜ ਕੇ ਰਹਿ ਗਿਆ। "ਇਹ ਸਰਦਾਰ ਜੀ, ਬੱਸ ਕਰੋ, ਰਹਿਣ ਦਿਓ, ਕੋਈ ਸੁਣ ਲਵੇਗਾ।" "ਹਾਂ, ਇਹ ਤਾਂ ਠੀਕ ਆ, ਕੋਈ ਸੁਣ ਨਾ ਲਵੇ। ਪਰ ਮੈਂ ਤਾਂ ਰੌਲਾ ਪਾ ਦੇਣਾ ਏ, ਚੌਂਕ 'ਚ ਖੜ੍ਹ ਕੇ, ਹੈ ਨਾ?" "ਹੇ ਰੱਬਾ, ਇਹਨਾਂ ਨੂੰ ਕਿੱਥੋਂ ਔੜ ਰਹੀਆਂ ਨੇ? ਮੇਰੇ ਸੇਲੇ ਬਣ ਕੇ ਚੁੱਭਦੀਆਂ ਪਈਆਂ ਨੇ।" "ਚੰਨੇ, ਤੇਰੇ ਸੇਲੇ ਤਾਂ ਕਿਤੇ, ਜੇ ਸੂਲਾਂ ਬਣ ਕੇ ਵੀ ਚੁੱਭਦੀਆਂ ਹੁੰਦੀਆਂ, ਮੈਨੂੰ ਤੜਫਾ-ਤੜਫਾ ਨਾ ਮਾਰਦਾ।" ਚਰਨ ਖ਼ਾਮੋਸ਼ ਹੋ ਗਿਆ। ਉਸ ਮਨ ਵਿੱਚ ਕਿਹਾ, "ਹਾਂ, ਮੈਂ ਰਾਜ ਨੂੰ ਬਹੁਤ ਦੁੱਖ ਦਿੱਤਾ ਏ, ਪਰ ਜੋ ਕੁਝ ਮੈਂ ਕੀਤਾ ਉਹ ਕਿੰਨਾ ਠੀਕ ਸੀ, ਕਿੰਨਾ ਗ਼ਲਤ। ਮੈਂ ਨੇਕ ਨੀਅਤੀ ਨਾਲ ਸਾਰਿਆਂ ਦੇ ਭਲੇ ਲਈ ਹੀ ਸੋਚਿਆ ਸੀ।" ਉਸ ਦਾ ਦਿਲ ਨਹਿਰ ਵਿੱਚ ਲਰਜ਼ ਰਹੇ ਚੰਨ ਜਿੰਨਾ ਧੁੰਦਲਾ ਤੇ ਦਿਮਾਗ਼ ਅਸਮਾਨੀ ਚੰਨ ਜਿੰਨਾ ਸਾਫ਼, ਜਿਸਦਾ ਇੱਕ ਪਾਸਾ ਚੌਥ ਦੀ ਗੋਡੀ ਕਾਰਨ ਹੀ ਨਾ ਹੋਇਆ ਸੀ। ਨਹਿਰ ਬੇਪਰਵਾਹ ਵਗੀ ਜਾ ਰਹੀ ਸੀ। ਰਾਜ ਦੀ ਖੁਸ਼ੀ ਵੱਟੀ ਭੂਰ ਲੱਗੇ ਪਾਣੀ ਵਾਂਗ ਝੋਲਾ ਖਾ ਰਹੀ ਸੀ। ਉਹ ਸੋਚਾਂ ਦੀਆਂ ਵਾਦੀਆਂ ਵਿੱਚੋਂ ਆਨੰਦਵਾੜੀ ਵਿੱਚ ਗੁਆਚੀ ਹੋਈ ਸੀ। ਉਹ ਆਪਣੇ ਵਿੱਚ ਮੁਸਕਾਈ, ਜਿਵੇਂ ਕਹਿ ਰਹੀ ਹੋਵੇ, ਸੱਚੇ ਪਿਆਰ ਦੀ ਹਮੇਸ਼ਾ ਜਿੱਤ ਹੋਇਆ ਕਰਦੀ ਹੈ। ਉਸ ਨੂੰ ਕੁਝ ਯਾਦ ਆਇਆ ਤੇ ਖਿੜਖਿੜਾ ਕੇ ਹੱਸ ਪਈ। "ਚੰਨੇ, ਇੱਕ ਗੱਲ ਪੁੱਛਾਂ?" ਰਾਜ ਨੇ ਉਸ ਦੇ ਮੋਢੇ 'ਤੇ ਹੱਥ ਰੱਖ ਦਿੱਤਾ। ਉਸ ਰਾਜ ਵੱਲ ਇਸ ਤਰ੍ਹਾਂ ਤੱਕਿਆ, ਜਿਵੇਂ ਕੋਈ ਸੌਂ ਕੇ ਵੀ ਮੁਸਕਰਾਉਂਦਾ ਹੀ ਉੱਠੇ।
ਉਸ ਦੇ ਮਾਮੂਲੀ ਖੁੱਲ੍ਹੇ ਬੁੱਲ੍ਹਾਂ ਵਿੱਚ ਦੀ ਦਿਸਦੇ ਸਫ਼ੇਦ ਦੰਦ ਦੁਮੇਲ ਵਿੱਚ ਬਰਾਬਰ ਚਮਕਦੇ ਦੋ ਤਾਰੇ ਜਾਪਦੇ ਸਨ। ਚਰਨ ਨੇ ਜਾਣ ਕੇ ਕੋਈ ਉੱਤਰ ਨਾ ਦਿੱਤਾ। ਉਹ ਰਾਜ ਨੂੰ ਜ਼ਿੰਦਗੀ ਦੀ ਇੰਤਹਾ ਖਿੱਚ ਨਾਲ ਵੇਖ ਰਿਹਾ ਸੀ, ਜਿਵੇਂ ਵੇਖੇ ਜਾਣ ਦੀ ਅਮੁੱਕ ਰੀਝ ਵਿੱਚ ਇਕੱਲਾ ਬੁੱਤ ਹੋ ਜਾਣਾ ਚਾਹੁੰਦਾ ਸੀ। "ਪੁੱਛਾਂ, ਸੱਚ ਦੱਸੋਗੇ?" ਰਾਜ ਆਪ ਹੀ ਸਿਰ ਫੇਰ ਕੇ ਹੱਸ ਪਈ। "ਤੁਸੀਂ ਕਮਿਊਨਿਸਟ, ਸੱਚ? ਤੇਰਾ ਚਰਨ ਝੂਠ ਵੀ ਬੋਲ ਸਕਦਾ ਏ।" ਚਰਨ ਦੀ ਦੁੱਧ ਭਾਵਨਾ ਉਸ ਵੇਲੇ ਇੰਨੀ ਮਿੱਠੀ ਤੇ ਯਕੀਨਾਈ ਸੀ ਕਿ ਰਾਜ ਤਾਂ ਕੀ, ਦੁਸ਼ਮਣ ਵੀ ਵਿਸ਼ਵਾਸ ਕਰ ਲੈਂਦਾ। "ਨਹੀਂ।" ਰਾਜ ਚਰਨ 'ਤੇ ਰੱਬ ਵਰਗਾ ਭਰੋਸਾ ਰੱਖਦੀ ਸੀ। "ਪਰ ਚੰਨੇ, ਮੇਰਾ ਦਿਲ ਬੇਸਹਾਰਾ ਕਿਉਂ ਹੋਇਆ ਪਿਆ ਏ?" ਚਰਨ ਨੇ ਆਪਣਾ ਮੂਡ ਬਦਲ ਲਿਆ ਤੇ ਜਾਣ ਕੇ ਰਾਜ ਨੂੰ ਛੇੜਨ ਲਈ ਚੋਭ ਮਾਰੀ। "ਇਹ ਨਿਰੀ ਮੋਮ ਦਾ ਬਣਿਆ ਹੋਇਆ ਨਾ, ਆਪਣੇ ਵਾਰੀ ਬੂਥਾ ਸਜਾ ਲਵੇਂਗਾ।" ਚਰਨ ਨੇ ਰਾਜ ਨੂੰ ਇੰਨੀ ਜ਼ੋਰ ਦੀ ਘੁੱਟਿਆ ਕਿ ਉਸਦਾ ਸਾਹ ਬੰਦ ਹੋ ਗਿਆ। ਚਰਨ ਦੀਆਂ ਅੱਖਾਂ ਵਿੱਚ ਚੰਗਿਆੜੇ ਭਖ ਰਹੇ ਸਨ। ਰਾਜ ਲੰਬੀ ਤਸੱਲੀ ਅਤੇ ਡੂੰਘੀ ਸ਼ਾਂਤੀ ਅਤੇ ਪਿਆਰ-ਪਿਆਰ ਹੋਈ ਪਈ ਸੀ। "ਰਾਜ, ਤੂੰ ਮੇਰੇ ਨਾਲ ਚੱਲ ਸਕਦੀ ਏਂ।" ਚਰਨ ਨੇ ਉਨਮਾਦ ਵਿੱਚੋਂ ਅਚੇਤਨਾ ਬੋਲ ਪਈ, ਜਿਹੜੀ ਮਿਲਨ ਆਨੰਦ ਦੇ ਪ੍ਰਭਾਵ ਸਦਕਾ ਦੱਬੀ ਪਈ ਸੀ। "ਤੂੰ ਕੀ ਸਮਝਦਾ ਏਂ, ਮੈਂ ਵਾਪਸ ਜਾਣ ਵਾਸਤੇ ਆਈ ਹਾਂ?" ਰਾਜ ਦਾ ਛੋਟਾ ਜਿਹਾ ਮੂੰਹ ਖੁੱਲ੍ਹ ਕੇ ਰਹਿ ਗਿਆ। ਚਰਨ ਇੱਕਦਮ ਆਪਣੇ ਜਜ਼ਬਾਤ ਤੋਂ ਜਾਗ ਪਿਆ। "ਰਾਜ ਮੇਰੇ ਨਾਲ ਜਾਵੇਗੀ?" "ਹਾਂ।" "ਲੋਕ ਕੀ ਆਖਣਗੇ?" ਚਰਨ ਨੇ ਰਾਜ ਨੂੰ ਘਰ ਪਾ ਲਿਆ, ਲੈ ਕੇ ਨਿਕਲ ਗਿਆ ਜਗੀਰਦਾਰ ਦੀ ਹੋਣ ਵਾਲੀ ਨੂੰਹ ਨੂੰ। ਮੈਂ ਕੀ ਕਰ ਰਿਹਾ ਹਾਂ? ਕੀ ਸੋਚ ਰਿਹਾ ਹਾਂ? ਉਸਦੇ ਮੱਥੇ 'ਤੇ ਵੱਟ ਉੱਭਰ ਆਏ। ਉਹ ਮਜਬੂਰੀ ਤੇ ਜਜ਼ਬਾਤੀ ਤੰਘੇੜ ਦੇ ਬਲੇਲਿਆਂ 'ਚ ਸੰਨ ਪੀੜਿਆ ਜਾ ਰਿਹਾ ਸੀ। ਇਹ ਸਭਾ ਦੀ ਸਕੀਮ ਨਹੀਂ, ਪ੍ਰੋਗਰਾਮ ਨਹੀਂ ਜਿਸ 'ਤੇ ਮਿੱਥ ਕੇ ਚੱਲਿਆ ਜਾ ਸਕੇ। ਦਿਲ ਦਾ ਖੂਨ ਵੀ ਕਰਨਾ ਤੇ ਜਿਉਂਦੇ ਵੀ ਰਹਿਣਾ। ਓ ਭਗਵਾਨ, ਤੇਰਾ ਭਗਵਾਨ ਕੋਈ ਨਹੀਂ। ਬਿਲਕੁਲ। ਸਮਾਂ ਤਰਲੇ ਲੈਣ ਦਾ ਨਹੀਂ, ਇਸ ਖ਼ਤਰਨਾਕ ਮੋੜ ਤੋਂ ਬਚਣ ਦਾ ਹੈ। ਮੈਂ ਰਾਜ ਨੂੰ ਬੜੇ ਗ਼ਲਤ ਰਾਹ 'ਤੇ ਲੈ ਆਇਆ ਹਾਂ। ਇਨਕਾਰ ਦਾ ਇੱਕ ਵੀ ਸ਼ਬਦ ਉਸ ਨੂੰ ਹਮੇਸ਼ਾ ਲਈ ਕਤਲ ਕਰਕੇ ਰੱਖ ਦੇਵੇਗਾ। ਪਰ ਮੈਂ ਆਪ ਰਾਜ ਬਿਨਾਂ ਜਿਉਂਦਾ ਰਹਿ ਸਕਾਂਗਾ, ਜ਼ਖ਼ਮ ਨੂੰ ਭਰ ਲਵਾਂਗਾ। ਉਸ ਦਾ ਬਾਲ-ਬਾਲ ਰਾਜ ਦੇ ਪਿਆਰ ਵਿੱਚ ਲਹੂ-ਲੁਹਾਨ ਹੋ ਰਿਹਾ ਸੀ। ਮੈਨੂੰ ਰਾਜ ਨੂੰ ਨਹੀਂ ਮਿਲਣਾ ਚਾਹੀਦਾ ਸੀ। ਮੈਂ ਪਾਗਲ ਹੋ ਗਿਆ ਹਾਂ। ਮੈਂ ਜ਼ਰੂਰ ਕੁਝ ਕਰ ਬੈਠਾਂਗਾ। ਮੈਂ ਜ਼ਿੰਦਗੀ ਦੀ ਦੌੜ ਵਿੱਚ ਪੂਰੇ ਜ਼ੋਰ ਨਾਲ ਮੋੜ ਤੋਂ ਭੌਂ ਰਿਹਾ ਹਾਂ। ਜਦੋਂ ਰਾਜ ਇੰਨੀ ਦਲੇਰੀ ਕਰ ਸਕਦੀ ਹੈ, ਮੈਂ ਸਿਵਾਏ ਮਗ਼ਜ਼ਮਾਰੀ ਕਰਨ ਦੇ ਕੁਝ ਨਹੀਂ ਕਰ ਸਕਦਾ। ਉਸ ਆਪਣੇ ਆਪ ਨੂੰ ਰਾਜ ਨਾਲ ਗੱਲਾਂ ਕਰਨ ਲਈ ਤਿਆਰ ਕੀਤਾ। "ਰਾਜ, ਮੈਂ ਵੀ ਤੈਨੂੰ ਇੱਕ ਪੁੱਛਣੀ ਆਂ।"
ਇੱਕ ਤੁਸੀਂ ਹਜ਼ਾਰ ਪੁੱਛ ਸਕਦੇ ਓ, ਜਿੰਨੀਆਂ ਚਾਹੋ। ਨਹੀਂ, ਪਹਿਲਾਂ ਤੂੰ ਆਪਣੀ ਪੁੱਛ। ਉਹ ਮੈਨੂੰ ਭੁੱਲ ਹੀ ਗਈ ਸੀ। ਰਾਜ ਥੋੜ੍ਹਾ ਮੁਸਕਾ ਪਿਆ। ਜਿਹੜੀ ਚਿੱਠੀ ਮੈਨੂੰ ਗਈ ਸੀ, ਉਸ ਵਿੱਚ ਤੁਹਾਡੀਆਂ ਗੱਲਾਂ ਕਿੰਨੀਆਂ ਸਨ ਤੇ ਭਰਪੂਰ ਦੀਆਂ ਕਿੰਨੀਆਂ? ਸਾਰੀਆਂ ਹੀ ਮੇਰੀਆਂ ਸਨ। ਚਰਨ ਨੇ ਦੋਸ਼ੀਆਂ ਵਾਂਗ ਇਕਬਾਲ ਕਰ ਲਿਆ। ਤੂੰ ਮੇਰਾ ਇਮਤਿਹਾਨ ਲੈਣਾ ਚਾਹੁੰਦਾ ਸੀ? ਨਹੀਂ, ਜੋ ਮੈਂ ਲਿਖਿਆ ਸੀ ਉਹ ਬੁਰਾ ਸੀ, ਤਲਖ਼ ਸੀ, ਪਰ ਸੀ ਉਹ ਸੱਚ। ਚਰਨ ਨੇ ਅਟਕ-ਅਟਕ ਕਹਿੰਦਿਆਂ ਨੀਵੀਂ ਪਾ ਲਈ। ਪਰ ਉਹ ਤਾਂ ਹੁਣ ਕੋਰਾ ਝੂਠ ਹੋ ਕੇ ਰਹਿ ਗਿਆ। ਹਾਂ, ਹਾਂ, ਹੋ ਸਕਦਾ ਏ। ਚਰਨ ਡਰ ਰਿਹਾ ਸੀ। ਉਸ ਵਿੱਚ ਦਲੇਰੀ ਨਹੀਂ ਸੀ ਜੋ ਆਖਦਾ, ਇਹ ਸੱਚ ਹੈ। ਉਹਦੇ ਦਿਮਾਗ਼ ਵਿੱਚ ਇੱਕ ਗੱਲ ਘੁੰਮ ਰਹੀ ਸੀ। ਕੀ ਤੂੰ ਆਪਣੇ ਮਾਤਾ-ਪਿਤਾ ਨੂੰ ਮਨਾ ਲਵੇਂਗੀ? ਜੇ ਮੈਂ ਪਿਤਾ ਨੂੰ ਮਨਾ ਸਕਦੀ ਹੁੰਦੀ ਤਾਂ ਆਹ ਕੁਝ ਕਰਨ ਦੀ ਕੀ ਲੋੜ ਸੀ? ਰਾਜ ਥੋੜ੍ਹੀ ਮਾਯੂਸ ਹੋ ਗਈ। ਉਹ ਕਿਸੇ ਤਰ੍ਹਾਂ ਵੀ ਨਹੀਂ ਮੰਨ ਸਕਦੇ। ਪਤਾ ਨਹੀਂ ਚਰਨ ਦੇ ਕਿਸੇ ਤਰ੍ਹਾਂ ਸ਼ਬਦ ਦਾ ਕੀ ਭਾਵ ਸੀ, ਜਿਹੜਾ ਰਾਜ ਨਾ ਸਮਝ ਸਕੀ। ਨਾਂਹ ਵਿੱਚ ਸਿਰ ਫੇਰ ਦਿੱਤਾ। ਚਰਨ ਦੇ ਜਜ਼ਬਾਤ ਸਦਾ ਲਈ ਕਤਲ ਹੋ ਗਏ। ਉਸ ਅੱਖਾਂ ਮੀਟਦਿਆਂ ਕਸੀਸ ਵੱਟੀ। ਜ਼ਬਤ ਦੀ ਘੁੱਟ ਭਰਦਿਆਂ ਰਾਜ ਨੇ ਆਪਣੇ ਚੰਨੇ ਨੂੰ ਪਹਿਚਾਣ ਲਿਆ। ਉਸ ਅੱਖਾਂ ਭਰਦਿਆਂ ਚਰਨ ਦਾ ਹੱਥ ਘੁੱਟਿਆ। ਫੇਰ ਕੀ ਹੋਇਆ? ਨਹੀਂ ਮੰਨਦੇ ਤਾਂ ਨਾ ਸਹੀ। ਅਸਾਂ ਉਹਨਾਂ ਤੋਂ ਜ਼ਿੰਦਗੀ ਉਧਾਰੀ ਤਾਂ ਨਹੀਂ ਲੈਣੀ। ਨਹੀਂ ਰਾਜ, ਅਸੀਂ ਹਾਲੇ ਉਹਨਾਂ ਤੋਂ ਬੜਾ ਕੁਝ ਲੈਣਾ ਏ। ਚਰਨ ਉਹ ਗੱਲ ਆਖ ਗਿਆ, ਜਿਹੜੀ ਰਾਜ ਦੇ ਜ਼ਿਹਨ ਤੋਂ ਕਿਤੇ ਉੱਚੀ ਸੀ। ਉਹ ਉਸ ਦੇ ਭਾਵਾਂ ਨੂੰ ਬਹੁਤ ਗ਼ਲਤ ਸਮਝ ਗਈ ਤੇ ਹੱਦੋਂ ਵੱਧ ਨੀਵਾਂ ਵੀ। ਉਸ ਨੇ ਝੋਲੇ ਵਿੱਚੋਂ 2000 ਦੇ ਨੋਟ ਕੱਢਦਿਆਂ ਆਖਿਆ, ਮੈਂ ਕੁਝ ਲੈ ਕੇ ਵੀ ਆਈ ਹਾਂ। ਜਿਉਂ ਹੀ ਚਰਨ ਨੇ ਰਾਜ ਦੇ ਨੋਟਾਂ ਦਾ ਰੁੱਗ ਵੇਖਿਆ, ਉਸ ਨੂੰ ਅੱਗ ਹੀ ਲੱਗ ਗਈ। ਉਹ ਗੁੱਸੇ ਵਿੱਚ ਭਰ ਗਿਆ ਤੇ ਪੈਂਦੀ ਸੱਟੇ ਹੀ ਬੋਲਿਆ, ਤੂੰ ਮੈਨੂੰ ਇੰਨਾ ਨੀਵਾਂ ਸਮਝਦੀ ਏਂ? ਹੁਣ ਸਿਆਣਾ ਚਰਨ ਵੀ ਕੁੜੀ ਦਾ ਸਧਾਰਨ ਮਨ ਨਾ ਜਾਣ ਸਕਿਆ। ਉਸ ਦੇ ਅਰਮਾਨਾਂ ਵਿੱਚ ਐਦੂੰ ਉੱਚਾ ਤਾਰਾ ਕੋਈ ਨਹੀਂ ਸੀ, ਐਦੂੰ ਵੱਡਾ ਚੰਨ। ਰਾਜ ਚਰਨ ਦੀ ਗੁੱਸੀਲੀ ਗੱਲਬਾਤ ਨਾਲ ਬੁੱਤ ਬਣ ਕੇ ਰਹਿ ਗਈ ਤੇ ਉਸ ਦੇ ਹੰਝੂ ਉਮਲ ਪਏ। ਨੋਟਾਂ ਦਾ ਰੁੱਗ ਉਸ ਦੇ ਹੱਥੋਂ ਨਿਕਲ ਕੇ ਘਾਹ 'ਤੇ ਜਾ ਪਿਆ। ਚਰਨ ਵੀ ਆਪੇ 'ਤੇ ਪਛਤਾਇਆ। ਉਸ ਨੋਟ ਚੁੱਕ ਕੇ ਮੁੜ ਝੋਲੇ ਵਿੱਚ ਪਾ ਦਿੱਤੇ। 2 ਕੁ ਮਿੰਟ ਦੋਹਾਂ ਵਿੱਚ ਚੁੱਪ ਤੇ ਦੋਹਾਂ ਨੂੰ ਦੁਖੀ ਕਰਦੀ ਰਹੀ। ਫਿਰ ਚਰਨ ਨੇ ਰਾਜ ਨੂੰ ਉਠਾਇਆ। ਉਸ ਨੂੰ ਨਹਿਰ ਦੇ ਕਿਨਾਰੇ-ਕਿਨਾਰੇ ਮੋਢਿਆਂ ਤੋਂ ਫੜ ਕੇ ਆਪਣੇ ਨਾਲ ਤੋਰਦਾ ਰਿਹਾ, ਜਿਵੇਂ ਉਹ ਲੰਬੀ ਬਿਮਾਰੀ ਪਿੱਛੋਂ ਮਸੀਂ ਆਸਰੇ ਨਾਲ ਤੁਰ ਰਹੀ ਸੀ। ਹਕੀਕਤ ਇਹ ਸੀ ਕਿ ਉਹ ਆਪ ਆਸਰਾ ਲੱਭ ਰਹੀ ਸੀ। ਰਾਜ, ਜੇ ਮੈਂ ਤੈਨੂੰ ਦੇਸ-ਪਰਦੇਸ ਕੱਢ ਕੇ ਲੈ ਚੱਲਾਂ, ਚੱਲੇਂਗੀ? ਚਰਨ ਨੇ ਉਸ ਨੂੰ ਡੌਲਿਆਂ ਤੋਂ ਫੜ ਕੇ ਪੁੱਛਿਆ। ਰਾਜ ਦੇ ਹੰਝੂ ਸੁੱਕੇ ਨਹੀਂ ਸਨ। ਉਸ ਤਰਸਦੀ ਭੁੱਖ ਵਿੱਚੋਂ ਚਰਨ ਨੂੰ ਚੀਰਦੀਆਂ ਨਜ਼ਰਾਂ ਨਾਲ ਤੱਕਿਆ, ਜਿਵੇਂ ਆਖ ਰਹੀ ਹੋਵੇ, ਜ਼ਾਲਮਾ, ਅਜੇ ਇਸ ਦੀ ਗੁੰਜਾਇਸ਼ ਬਾਕੀ ਹੈ। ਚਰਨ ਨੇ ਰੁਮਾਲ ਕੱਢ ਕੇ ਉਸ ਦੀਆਂ ਅੱਖਾਂ ਪੂੰਝੀਆਂ। ਹੁਣ ਉਹ ਸਾਵਧਾਨ ਹੋ ਚੁੱਕਾ ਸੀ। ਤੂੰ ਮੈਨੂੰ ਪਿਆਰ ਕਰਦੀ ਐਂ, ਠੀਕ ਹੈ। ਬਹੁਤ ਪਿਆਰ ਕਰਦੀ ਐਂ, ਬਹੁਤ ਠੀਕ ਹੈ। ਪਰ ਮੇਰੀ ਇੱਜ਼ਤ ਵੀ ਕਰਦੀ ਐਂ। ਤੁਰਿਆ ਜਾਂਦਾ ਉਹ ਉੱਤਰ ਲਈ ਫਿਰ ਖਲੋ ਗਿਆ। ਉਸ ਦਾ ਆਪਾ ਨਾਜ਼ੁਕ ਟਾਹਣੀ ਦੇ ਪੱਤੇ 'ਤੇ ਪਏ ਤਰੇਲ ਕਤਰੇ ਵਾਂਗ ਲਰਜ਼ੇ ਖਾ ਰਿਹਾ ਸੀ। ਚੁਗਲੀ ਦਾ ਜੋੜਾ ਬੋਲਦਾ ਉੱਡਿਆ ਤੇ ਇੱਕ ਦੂਜੇ ਤੋਂ ਵਿਛੜ ਗਿਆ। ਇੱਕ ਪੰਛੀ ਨਹਿਰ ਦੇ ਉਤਾਰ ਤੇ ਦੂਜਾ ਪਾਰ ਜਾ ਬੈਠਾ। ਰੱਬ ਦੇ ਵਾਸਤੇ ਚਰਨ, ਦੱਸ ਦੇ, ਮੈਥੋਂ ਇਹ ਕੁਝ ਕਿਉਂ ਪੁੱਛਿਆ ਜਾ ਰਿਹਾ ਹੈ? ਰਾਜ ਫਿਸ ਪਈ। ਇਹ ਬੜਾ ਜ਼ਰੂਰੀ ਹੈ, ਕਮਲੀ ਨਾ ਬਣ। ਅਸੀਂ ਜ਼ਿੰਦਗੀ ਦੇ ਖ਼ਤਰਨਾਕ ਮੋੜ 'ਤੇ ਖਲੋਤੇ ਹਾਂ। ਜੇ ਤਿਲਕ ਗਏ, ਕਿਤੋਂ ਦੇ ਵੀ ਨਹੀਂ ਰਹਾਂਗੇ। ਰਾਜ ਚਰਨ ਦੀ ਗੱਲ 'ਤੇ ਰੱਬ ਵਰਗਾ ਈਮਾਨ ਲੈ ਆਈ। ਉਹ ਦੋਵੇਂ ਹਨੇਰੀ 'ਤੇ ਜ਼ੋਰ ਨਾਲ ਲਿਫ ਕੇ ਮਿਲੀਆਂ ਟਾਹਣੀਆਂ ਵਾਂਗ ਜੁੜ ਕੇ ਅੱਡ ਹੋ ਗਏ। ਤੂੰ ਇਹ ਵੀ ਜਾਣਦੀ ਐਂ, ਇਲਾਕੇ ਦੇ ਕਿਸਾਨ ਮੇਰੀ ਕਿੰਨੀ ਇੱਜ਼ਤ ਕਰਦੇ ਐ, ਕਿੰਨਾ ਚੰਗਾ ਜਾਣਦੇ ਐ। ਰਾਜ ਨੇ ਹਾਂ ਵਿੱਚ ਸਿਰ ਹਿਲਾਇਆ। ਪੁਲ ਦੀਆਂ ਧਾਰਾਂ ਸ਼ੋਰ ਉੱਚਾ ਹੁੰਦਾ ਜਾ ਰਿਹਾ ਸੀ। ਕਦੇ ਤੂੰ ਮੈਨੂੰ ਬੁਰੀ ਤਰ੍ਹਾਂ ਬਦਨਾਮ ਹੋਇਆ ਦੇਖਣਾ ਪਸੰਦ ਕਰੇਂਗੀ? ਚਰਨ ਪਾਗਲਾਂ ਵਾਂਗ ਬੋਲ ਰਿਹਾ ਸੀ ਅਤੇ ਰਾਜ ਉਸ ਦੀਆਂ ਹਰਕਤਾਂ ਦੇਖ-ਦੇਖ ਹੋਸ਼ ਤਿਆਗ ਰਹੀ ਸੀ। ਜੇ ਭਲਾ ਮੈਂ ਚੋਰ ਬਣ ਜਾਵਾਂ, ਗੁੰਡੇ ਕੰਮ ਕਰਨ ਲੱਗ ਪਵਾਂ, ਤੈਨੂੰ ਕਿੰਨਾ ਕੁ ਚੰਗਾ ਲੱਗੇਗਾ? ਰਾਜ ਨੂੰ ਖੁੜਕ ਗਈ। ਉਹ ਕਿਉਂ ਅਜਿਹੀਆਂ ਗੱਲਾਂ ਕਰ ਰਿਹਾ? ਉਹ ਤਣਕ ਕੇ ਬੋਲਣਾ ਚਾਹੁੰਦੀ ਸੀ। ਚਰਨ ਦੀਆਂ ਆਪਣੀਆਂ ਭੁੱਬਾਂ ਨਿਕਲ ਗਈਆਂ। ਉਸ ਆਪਣਾ ਰੋਂਦਾ ਮੂੰਹ ਢੱਕ ਲਿਆ। ਮੁੜ ਉੱਥੇ ਹੀ ਬਹਿ ਗਿਆ। ਨਹਿਰ ਦੇ ਫਿੱਸੜ ਕਿਨਾਰੇ ਵਿੱਚ ਉਸ ਦਾ ਇੱਕ ਪੈਰ ਥੱਲੇ ਧੱਸਦਾ ਜਾ ਰਿਹਾ ਸੀ। ਉਸ ਧਾਰੋ-ਧਾਰ ਰੋਂਦਿਆਂ ਪੁਕਾਰਿਆ, "ਰੱਜੀ, ਤੇਰਾ ਚੰਨ ਚਰਨ ਨਹੀਂ ਬਚ ਸਕਦਾ, ਤੂੰ ਉਸ ਨੂੰ ਬਚਾ ਲੈ।" ਰਾਜ ਚਰਨ ਦੀ ਹਾਲਤ ਵੇਖ ਕੇ ਹੈਰਾਨੀ ਵਿੱਚ ਕੰਬ ਗਈ। ਅਸਲੋਂ ਪਿਘਲ ਗਈ। ਉਸ ਦੀ ਆਤਮਾ ਕਲਵਲ ਹੁੰਦੀ ਸੋਚ ਰਹੀ ਸੀ, ਆਖ਼ਰ ਚਰਨ ਚਾਹੁੰਦਾ ਕੀ ਏ? ਉਹ ਦੱਸੇ ਤਾਂ ਸਹੀ, ਮੈਂ ਮਰ ਕੇ ਵੀ ਪੂਰਾ ਕਰਾਂਗੀ। ਚਰਨ ਉਸ ਦੇ ਪੱਟਾਂ ਨਾਲ ਸਿਰ ਜੋੜੀ ਵਿਲਕੀ ਜਾ ਰਿਹਾ ਸੀ, ਬਿਲਕੁਲ ਇੱਕ ਬੱਚੇ ਵਾਂਗ। ਰਾਜ ਦਾ ਅੰਦਰ ਮੋਹ ਹੇਰਵੇ ਵਿੱਚ ਦਰਿਆਵਾ ਪਿਆ ਸੀ। ਉਸ ਨੂੰ ਸੁਪਨੇ ਵਿੱਚ ਵੀ ਕਦੀ ਖ਼ਿਆਲ ਨਹੀਂ ਸੀ ਆਇਆ ਕਿ ਚਰਨ ਦਾ ਦਿਲ ਇੰਨਾ ਨਰਮ ਤੇ ਪਿਆਰ ਰਸੀਲਾ ਹੋਵੇਗਾ। ਅਨੰਨ ਭਗਤਾਂ ਵਾਂਗ ਗੋਡੇ ਟੇਕ ਤਾਂ ਹੀ ਰੋਵੇਗਾ ਤੇ ਜ਼ਖ਼ਮੀਆਂ ਵਾਂਗ ਉਸ ਤੋਂ ਪਨਾਹ ਮੰਗੇਗਾ। ਰਾਜ ਨੇ ਉਸ ਨੂੰ ਮੋਢਿਆਂ ਤੋਂ ਫੜ ਕੇ ਉਠਾਉਣ ਦਾ ਯਤਨ ਕੀਤਾ, ਪਰ ਉਹ ਉੱਠਿਆ ਨਾ। ਨਹੀਂ ਰਾਜ, ਜੇ ਤੂੰ ਮੈਨੂੰ ਠੀਕ ਪਿਆਰ ਕਰਦੀ ਐਂ ਤਾਂ ਮੇਰੀ ਇੱਕ ਮੰਗ ਮੰਨ ਲੈ। ਮੈਂ ਅਨੇਕਾਂ ਛੁਰੀਆਂ ਹੇਠ ਹਲਾਲ ਹੋ ਰਿਹਾ ਹਾਂ। ਚੰਨੇ, ਮੈਂ ਹਜ਼ਾਰ ਮੰਨਾਂਗੀ, ਤੂੰ ਉੱਠ। ਮੈਂ ਤੇਰੇ ਦਰਦ ਨਾਲ ਵਾਲ-ਵਾਲ ਚਿਰੀ ਗਈ ਹਾਂ। ਮੈਂ ਤੈਨੂੰ ਕਿਸੇ ਤਰ੍ਹਾਂ ਵੀ ਦੁਖੀ ਨਹੀਂ ਵੇਖ ਸਕਦੀ। ਰਾਜ ਨੇ ਉਸ ਨੂੰ ਉਠਾਇਆ ਤੇ ਆਪਣੀਆਂ ਤਲੀਆਂ ਨਾਲ ਉਸ ਦੇ ਹੰਝੂ ਪੂੰਝੇ।
ਦੇਖ ਰਾਜ, ਜੇ ਮੈਂ ਤੈਨੂੰ ਲੈ ਕੇ ਨਿਕਲ ਤੁਰਾਂ, ਲੋਕ ਮੈਨੂੰ ਗੁੰਡਾ ਆਖਣਗੇ, ਸਰਮਾਏਦਾਰ ਪ੍ਰੈੱਸ ਲਿਖੇਗੀ, ਇੱਕ ਕਮਾਊਨਿਸਟ ਕੁਆਰੀ ਕੁੜੀ ਲੈ ਕੇ ਘਰ ਭੱਗ ਗਿਆ। ਮੈਂ ਇਸ ਬਰਦਾਸ਼ਤ ਨਹੀਂ ਕਰ ਸਕਦਾ। ਰਾਜ ਭੁਚਾਲ ਮੂੰਹ ਆਈ ਪਹਾੜੀ ਵਾਂਗ ਇੱਕ ਵਾਰ ਹੀ ਕੰਬੀ। ਉਸਦੇ ਬੁੱਲ੍ਹ ਸੀਤੇ ਗਏ ਅਤੇ ਦਿਲ ਖਾਲੀ ਹੋਣਾ ਸ਼ੁਰੂ ਹੋ ਗਿਆ। ਚਰਨ ਨੇ ਫਿਰ ਆਖਣਾ ਸ਼ੁਰੂ ਕੀਤਾ, "ਕਿਸਾਨਾਂ ਦਾ ਭਰੋਸਾ, ਸਭਾ ਦੀ ਵਫ਼ਾਦਾਰੀ।" ਉਸ ਸਿਰ ਫੇਰਿਆ, "ਮੈਂ ਆਪ ਵੀ ਬਦਨਾਮ ਹੋਵਾਂ ਤੇ ਉਹਨਾਂ ਨੂੰ ਵੀ ਬਦਨਾਮ ਕਰਾਂ। ਇਹ ਮੈਥੋਂ ਨਹੀਂ ਹੋਣਾ, ਨਹੀਂ ਹੋਣਾ।" ਪਰ ਰਾਜ ਕੁਝ ਨਹੀਂ ਸੁਣ ਰਹੀ ਸੀ। "ਤੂੰ ਇਹ ਵਿਛੋੜਾ ਨਾ ਸਹਿ ਕੇ ਮਰ ਜਾਵੇਂ। ਮੈਂ ਬਰਦਾਸ਼ਤ ਨਹੀਂ ਕਰ ਸਕਦਾ। ਮੈਂ ਆਪ ਨਹੀਂ ਮਰਨਾ ਚਾਹੁੰਦਾ, ਮੈਂ ਤੈਨੂੰ ਵੀ ਨਹੀਂ ਮਰਨ ਦੇਵਾਂਗਾ। ਰਾਜ, ਮੈਂ ਤੇਰੇ ਐਨੇ ਸਹਾਰੇ ਨਾਲ ਹੀ ਲੋਕ ਇਨਕਲਾਬ ਤੱਕ ਜਿਉਂਦਾ ਰਹਿਣਾ ਚਾਹੁੰਦਾ ਹਾਂ। ਪਤਾ ਨਹੀਂ ਕਿੰਨੇ ਹਜ਼ਾਰਾਂ ਆਸ਼ਿਕਾਂ ਖ਼ੁਦਕੁਸ਼ੀਆਂ ਕਰਕੇ ਵੇਖ ਲਈਆਂ, ਇਹ ਕਸਾਈ ਸਮਾਜ ਨਹੀਂ ਬਦਲਿਆ। ਨਿਸੰਗ ਨਹਿਰ ਰੁੜ੍ਹ ਚੱਲੇ, ਇਹ ਨਹੀਂ ਬਦਲੇਗਾ। ਸਮਾਜ ਦੀ ਧੱਕੇਸ਼ਾਹੀ ਦੇ ਪੁੜਾਂ ਹਰ ਜਵਾਨੀ ਦੇ ਅਰਮਾਨ ਦਰੜੇ ਸਾਰੀ ਲੁਕਾਈ ਦਾ ਕਰਨਾਟਾ ਕਰਕੇ ਰੱਖ ਦਿੱਤਾ। ਸਮੇਂ ਦਾ ਖਰਾਸ ਉਸੇ ਰਫ਼ਤਾਰ ਨਾਲ ਭੌਂ ਰਿਹਾ ਸੀ। ਤੂੰ ਸਾਥਣ ਬਣ, ਮੇਰੀ ਜ਼ਿੰਦਗੀ ਦਾ ਆਸਰਾ, ਮੈਨੂੰ ਇਸ ਖੂਨੀ ਨਿਜ਼ਾਮ ਦੇ ਖ਼ਿਲਾਫ਼ ਜੀਅ ਭਰ ਕੇ ਲੜਨ ਦੇ, ਜਿਸ ਤੇਰੀ ਤੇ ਮੇਰੀ ਜਵਾਨੀ ਮਰੋੜ ਕੇ ਰੱਖ ਦਿੱਤੀਆਂ।" ਚਰਨ ਬੋਲੀ ਜਾ ਰਿਹਾ ਸੀ। ਰਾਜ ਦੇ ਦਿਲ ਨੂੰ ਕੁਝ ਹੋਇਆ, ਜਿਵੇਂ ਵਿੱਚੋਂ ਕੁਝ ਖਿੱਚ ਲਿਆ ਹੋਵੇ। ਉਸ ਹਿੱਕ ਨੂੰ ਪੂਰੇ ਤਾਣ ਨਾਲ ਘੁੱਟਿਆ। ਪਰ ਉਸ ਦੇ ਪੈਰ ਥਿੜਕ ਗਏ। ਰਾਜ ਨੂੰ ਗਸ਼ੀ ਪੈ ਚੁੱਕੀ ਸੀ ਤੇ ਉਹ ਚਰਨ ਦੇ ਫੜਦਿਆਂ-ਫੜਦਿਆਂ ਦਹਾੜ ਕੇ ਜਾ ਪਈ। "ਓ ਭਗਵਾਨ, ਇਹ ਕੀ ਹੋ ਗਿਆ?" ਉਹ ਲਲਕਾਣੀਆਂ ਲੈ ਉੱਠਿਆ। ਉਸ ਰਾਜ ਦੇ ਸਿਰ ਨੂੰ ਪੱਟਾਂ 'ਤੇ ਟਿਕਾਇਆ ਤੇ ਉਸ ਦੀ ਚੁੰਨੀ ਨਾਲ ਛੇਤੀ-ਛੇਤੀ ਹਵਾ ਕਰਦਿਆਂ ਹਲੂਣਦਿਆਂ ਪੁਕਾਰਿਆ, "ਰਾਜ, ਰਾਜੀ, ਹਾਏ ਰੱਬਾ!" ਫਿਰ ਉਸ ਮੂੰਹ ਵਿੱਚ ਉਂਗਲ ਪਾ ਕੇ ਵੇਖਿਆ, ਰਾਜ ਨੂੰ ਦੰਦਲ ਪੈ ਚੁੱਕੀ ਸੀ। ਪੁਲ ਦੀਆਂ ਧਾਰਾਂ ਦਾ ਜ਼ੋਰ ਡਿੱਗਦਾ ਪਾਣੀ ਮੌਤ ਵਰਗੀ ਭਿਆਨਕ ਗੂੰਜ ਪੈਦਾ ਕਰ ਰਿਹਾ ਸੀ। ਚਰਨ ਰਾਜ ਦੇ ਸਿਰ ਨੂੰ ਬੁੱਕਲ ਵਿੱਚ ਘੁੱਟ ਕੇ ਪਟਕ ਪਿਆ। "ਰਾਜ, ਮੈਂ ਬੇਇੱਜ਼ਤ ਹੋਣ ਨੂੰ ਤਿਆਰ ਹਾਂ। ਤੂੰ ਅੱਖਾਂ ਖੋਲ੍ਹ। ਮੈਂ ਤੇਰਾ ਹੱਥ ਫੜ ਕੇ ਹੁਣੇ ਘਰ ਨੂੰ ਲੈ ਚੱਲਾਂਗਾ। ਇੱਕ ਵਾਰ ਮੂੰਹੋਂ ਬੋਲ। ਹੋ ਜਾਵੇ ਜੋ ਹੁੰਦਾ, ਮੈਨੂੰ ਕਿਸੇ ਦੀ ਪਰਵਾਹ ਨਹੀਂ, ਤੂੰ ਉੱਠ।" ਚਰਨ ਦੀ ਬੁਰੀ ਹਾਲਤ ਸੀ। ਉਸ ਨੂੰ ਹੱਥਾਂ-ਪੈਰਾਂ ਦੀ ਪਈ ਹੋਈ ਸੀ। ਉਸ ਕਾਹਲੀ ਵਿੱਚ ਰਾਜ ਦੇ ਦਿਲ ਨੂੰ ਟੋਹਿਆ। ਉਹ ਧੜਕ ਰਿਹਾ ਸੀ। ਪਰ ਫਿਰ ਉਸ ਕੁਝ ਯਾਦ ਆ ਜਾਣ ਵਾਂਗ ਰਾਜ ਦਾ ਪੰਜਾ ਘੁੱਟਿਆ। ਉਸ ਦੀ ਦੰਦਲ ਟੁੱਟ ਗਈ। ਰਾਜ ਨੂੰ ਹੋਸ਼ ਪਰਤ ਆਈ। ਉਸ ਡੌਰ ਭੋਰੀਆਂ ਅੱਖਾਂ ਨਾਲ ਇੱਧਰ-ਉੱਧਰ ਵੇਖਿਆ। ਫਿਰ ਅੱਖਾਂ ਮੀਟਦਿਆਂ ਉਸ ਚਰਨ ਨੂੰ ਸਾਰੇ ਜ਼ੋਰ ਨਾਲ ਘੁੱਟ ਲਿਆ, ਜਿਵੇਂ ਮਰ ਕੇ ਦੂਜੀ ਵਾਰ ਪਾਇਆ ਸੀ। ਚਰਨ ਇਹ ਆਖਣ ਲਈ ਤਿਆਰ ਹੀ ਹੋ ਰਿਹਾ ਸੀ, "ਰਾਜ, ਚੱਲ ਘਰ ਨੂੰ ਚੱਲੀਏ।" ਉਹ ਬੋਲ ਪਈ। "ਚਰਨ, ਤੂੰ ਬਹੁਤ ਖੁਸ਼ ਏਂ?"
ਚਰਨ, ਜਿਹੜਾ ਸਿਧਾਂਤੀ ਵੀ ਸੀ, ਨਾ ਜਾਣ ਸਕਿਆ ਕਿ ਰਾਜ ਨੇ ਸਦੀਆਂ ਭਰ ਦੀ ਮਰਦ-ਖੁਸ਼ੀ ਦੀਆਂ ਗੁਲਾਮ ਸਿੱਲ੍ਹਾਂ ਨੂੰ ਮੁੜ ਦਿਲ 'ਤੇ ਰੱਖ ਕੇ ਪੁੱਛਿਆ ਏ। "ਹਾਂ ਰਾਜ, ਮੈਂ ਤੈਨੂੰ ਜਿਉਂਦੀ ਵੇਖ ਕੇ ਬਹੁਤ ਖੁਸ਼ ਹਾਂ।" ਚਰਨ ਨੇ ਅੱਖਾਂ ਮੀਟਦਿਆਂ ਉਸਦਾ ਹੱਥ ਫੜ ਕੇ ਬੁੱਲ੍ਹਾਂ ਨੂੰ ਲਾਇਆ ਤੇ ਲੰਬਾ ਚੁੰਮਣ ਖਿੱਚਿਆ। ਉਸਦੀ ਛਾਤੀ ਪਿਆਰ ਨਾਲ ਭਰ ਗਈ। "ਤੂੰ ਚੰਨਿਆ ਸਾਰੀ ਉਮਰ ਖੁਸ਼ ਰਹੇਂ। ਮੇਰੀ ਉਮਰ ਵੀ ਤੈਨੂੰ ਲੱਗ ਜਾਵੇ। ਮੈਂ ਤੇਰੇ ਸਾਰੇ ਗ਼ਮ ਪੀ ਜਾਵਾਂ।" ਉਸਦਾ ਦਿਲ ਫਿਰ ਘਟਣਾ ਸ਼ੁਰੂ ਹੋ ਗਿਆ। "ਚੰਨੇ, ਮੈਂ ਤੇਰੀ ਗੱਲ ਮੰਨ ਲਈ ਹੈ।" "ਹਾਂ, ਹਾਂ।" ਉਹ ਫਿਰ ਬੇਹੋਸ਼ ਹੋ ਗਈ। ਚਰਨ ਨੇ ਮੁੱਠਾਂ ਮੀਟ ਕੇ ਦਰਦ ਰਵਾਨੀ ਬਾਉੜੀ ਵਿੱਚ ਆਪਾ ਝੰਜਾੜਿਆ। ਉਸ ਰਾਜ ਨੂੰ ਫਿਰ ਹੋਸ਼ ਵਿੱਚ ਲਿਆਂਦਾ। ਉਸ ਹਰ ਔਕੜ ਦਾ ਸਾਹਮਣਾ ਕਰਨ ਲਈ ਮਨ ਵਿੱਚ ਧਾਰ ਲਈ ਕਿ ਰਾਜ ਨੂੰ ਉਠਾਉਂਦਿਆਂ ਆਖੇਗਾ, "ਚੱਲ ਰਾਜ, ਘਰ ਨੂੰ ਚੱਲੀਏ। ਰਾਤ ਬਹੁਤ ਹੋ ਗਈ। ਚੰਨ ਸਿਖਰੋਂ ਨੀਵਾਂ ਹੋ ਗਿਆ। ਹਾਂ, ਚੱਲਣਾ ਹੀ ਚਾਹੀਦਾ।" ਰਾਜ ਨੇ ਇੱਕ ਲੰਬਾ ਹੌਂਕਾ ਲੈ ਕੇ ਆਪਣੇ ਵੱਲ ਤੁਰਨਾ ਸ਼ੁਰੂ ਕਰ ਦਿੱਤਾ। ਚਰਨ ਨੇ ਹੱਥ ਮੂੰਹ ਵਿੱਚ ਲੈਂਦਿਆਂ ਸੋਚਿਆ, ਮੈਂ ਇਸ ਨੂੰ ਕਿਵੇਂ ਸਮਝਾਵਾਂ ਕਿ ਮੈਂ ਆਪਣੇ ਘਰ ਨੂੰ ਚੱਲਣ ਨੂੰ ਕਿਹਾ ਹੈ। ਉਸ ਵਿੱਚ ਕੁਝ ਆਖਣ ਦੀ ਜ਼ਰੂਰਤ ਹੀ ਮੁੱਕ ਗਈ। "ਚਰਨ, ਹੁਣ ਜੋ ਕਰਨਾ ਹੈ ਦਿਲ ਖੋਲ੍ਹ ਕੇ ਕਰੀਂ।" ਮਨ ਆਇਆ। "ਮੈਂ ਤੇਰੇ ਇਨਕਲਾਬ ਦਾ ਰੋੜਾ ਨਹੀਂ ਬਣਾਂਗੀ।" ਉਹ ਖੱਬੀ ਬਾਂਹ ਨਾਲ ਹਿੱਕ ਘੁੱਟੀ ਤੁਰੀ ਜਾ ਰਹੀ ਸੀ। "ਰਾਜ, ਇਉਂ ਨਾ ਆਖ।" ਚਰਨ ਦੀ ਰੂਹ ਵਿੱਚੋਂ ਹਜ਼ਾਰਾਂ ਜ਼ਖ਼ਮ ਇੱਕ ਵਾਰ ਹੀ ਕੁਰਲਾ ਉੱਠੇ। ਉਸਦਾ ਦਿਲ ਸਾਬਤਾ ਨਹੀਂ ਸੀ, ਦਿਮਾਗ਼ ਬੌਂਦਲ ਚੁੱਕਿਆ ਸੀ। "ਰਾਜੀ ਹੁਣ ਵੀ।" ਰਾਜ ਉਸਦੀ ਗੱਲ ਅਣਸੁਣੀ ਕਰਦਿਆਂ ਆਪਣੇ ਅੰਦਰਲੇ ਭਾਵਾਂ ਵਿੱਚੋਂ ਬੋਲ ਪਈ, "ਚਰਨ, ਮੈਂ ਵੀ ਤੇਰੇ ਕੋਲੋਂ ਇੱਕ ਮੰਗ ਲੈਣੀ ਹੈ, ਬੱਸ ਆਖ਼ਰੀ।" ਉਸਦੇ ਦਿਲ ਨੂੰ ਫਿਰ ਹੌਲ ਪੈ ਗਿਆ। ਉਸਦੇ ਬੁੱਲ੍ਹ ਦੰਦ ਹੇਠ ਦੱਬ ਕੇ ਕਸੀਸ ਵੱਟੀ ਤੇ ਹਿੱਕ ਨੂੰ ਹੋਰ ਘੁੱਟ ਲਿਆ। "ਰਾਜ, ਤੂੰ ਆਖ ਸਹੀ। ਮੈਂ ਤੇਰੀ ਮੰਗ ਪੂਰੀ ਕਰਨ ਲਈ ਆਪਣੀ ਜਾਨ ਤੱਕ ਵਾਰ ਦੇਵਾਂਗਾ।" "ਨਾ, ਅਜਿਹੀ ਗੱਲ ਨਾ ਆਖੋ।" ਰਾਜ ਨੇ ਚਰਨ ਦੇ ਮੂੰਹ 'ਤੇ ਹੱਥ ਰੱਖਿਆ। "ਬੱਸ ਜਦੋਂ ਮੈਂ ਚਾਹਾਂ ਮੈਨੂੰ ਮਿਲ ਜ਼ਰੂਰ ਪਿਆ ਕਰੀਂ। ਮੇਰੇ ਪਿਆਰ ਦਾ ਵਾਸਤਾ ਈ।" ਰਾਜ ਆਪਣੇ ਹੌਂਕੇ ਦੀ ਬੇਵੱਸੀ ਵਿੱਚ ਇੱਕ ਨਿਮਾਣੀ ਜਾਨ ਹੋ ਕੇ ਰਹਿ ਗਈ। ਇੰਨੀ ਛੋਟੀ ਤੇ ਥੋੜ੍ਹੀ ਉਹ ਜ਼ਿੰਦਗੀ ਭਰ ਕਦੇ ਨਹੀਂ ਹੋਈ ਸੀ। "ਮੈਂ ਘਾਟੀਆਂ ਚੀਰ ਕੇ ਆਪਣੀ ਜ਼ਿੰਦਗੀ ਕੋਲ ਆਵਾਂਗਾ।" ਉਸ ਦੇ ਪਰਲ-ਪਰਲ ਹੰਝੂ ਜਾਰੀ ਹੋ ਗਏ। "ਮੇਰੀ ਸਹੁੰ ਰਾਜ।" "ਮੈਨੂੰ ਤੇਰੇ ਪਿਆਰ ਦੀ ਸਹੁੰ।" ਚਰਨ ਭਰ ਆਇਆ। ਰਾਜ ਨੇ ਉਸ ਦੀ ਛਾਤੀ 'ਤੇ ਕੰਬਦਾ ਹੱਥ ਫੇਰਿਆ। ਚੰਨ ਟਾਹਲੀਆਂ ਦੇ ਪਿਛਵਾੜੇ ਆ ਗਿਆ। ਉਸ ਦੀ ਚਾਨਣੀ ਨਹਿਰ ਦੇ ਸਤ੍ਹਾ 'ਤੇ ਟੁੱਟੀਆਂ ਕਿਰਨਾਂ ਵਿੱਚ ਪੈ ਰਹੀ ਸੀ। ਰਾਜ ਖ਼ਾਮੋਸ਼ ਤੇ ਕੁਚਲੀਆਂ ਸੱਧਰਾਂ ਨਾਲ ਆਪਣੇ ਪਿੰਡ ਵੱਲ ਲੜਖੜਾਂਦੇ ਕਦਮ ਪੁੱਟ ਰਹੀ ਸੀ। ਚਰਨ ਉਸ ਦਾ ਝੋਲਾ ਸਾਂਭੀ ਆਪਣੇ ਆਪ ਨੂੰ ਕੋਸਦਾ ਤੁਰ ਰਿਹਾ ਸੀ। ਮੈਂ ਦੋਸ਼ੀ ਹਾਂ। ਮੈਂ ਰਾਜ ਦੀ ਛਾਤੀ 'ਤੇ ਫਣੀਅਰ ਬਣ ਕੇ ਡੰਗ ਮਾਰਿਆ ਏ ਤੇ ਆਪਣੇ ਦਿਲ ਵਿੱਚ ਵਰਸ਼ਾ। ਰਾਜ ਨੇ ਆਸਰੇ ਵਜੋਂ ਆਪਣਾ ਹੱਥ ਚਰਨ ਦੇ ਹੱਥ ਵਿੱਚ ਦੇ ਕੇ ਪੁੱਛਿਆ, "ਰਾਤ ਕਿੰਨੀ ਕੁ ਰਹਿੰਦੀ ਹੋਵੇਗੀ?" "ਸ਼ਾਇਦ ਉਹ ਤੜਕੇ ਦਾ ਤਾਰਾ ਚੜ੍ਹ ਰਿਹਾ ਹੈ।" ਚਰਨ ਇੱਕ ਤਰ੍ਹਾਂ ਸੱਤਿਆ ਮੁਕਾ ਚੁੱਕਾ ਸੀ, ਫਿਰ ਵੀ ਉਹ ਰਾਜ ਨੂੰ ਸਹਾਰਾ ਦੇਈ ਜਾ ਰਿਹਾ ਸੀ। ਰਾਤ ਖ਼ਾਮੋਸ਼ ਸੀ, ਜਿਵੇਂ ਕੁਝ ਵੀ ਨਹੀਂ ਸੀ ਵਾਪਰਿਆ। ਚਾਨਣੀ ਹਰ ਪਲ ਫਿੱਕੀ ਪੈਂਦੀ ਜਾ ਰਹੀ ਸੀ, ਜਿਵੇਂ ਨੀਂਦ ਲਈ ਊਂਘ ਰਹੀ ਹੋਵੇ। ਧੰਨਵਾਦ ਜੀ।